ਕਰੀਬ ਪੌਣੀ ਸਦੀ ਪਹਿਲਾਂ ਭਾਰਤ ਤੇ ਪਾਕਿਸਤਾਨ ਇੱਕ ਮੁਲਕ ਸੀਗਾ। ਅੰਗਰੇਜ਼ ਇੱਥੋਂ ਗਿਆ, ਆਜ਼ਾਦੀ ਮਿਲੀ ਹੈ, ਪਰੰਤੂ ਜਾਂਦਾ ਹੋਇਆ ਦੇਸ਼ ਮੁਲਕ ਨੂੰ ਵੰਡ ਗਿਆ। ਪਾਕਿਸਤਾਨ ਨਵਾਂ ਮੁਲਕ ਬਣ ਕੇ ਸਾਹਮਣੇ ਆਇਆ, ਫਿਰ ਸਰਹੱਦ ਬਣੀ, ਉਸ ਸਰਹੱਦ ਦੇ ਇਰਦ ਗਿਰਦ ਫੌਜੀ ਤਣਾਅ। ਕਹਿਣ ਦਾ ਭਾਵ ਕਿ ਪਹਿਲਾ ਫੌਜੀ ਤਣਾਅ ਆਜ਼ਾਦੀ ਉੱਨੀ ਸੌ ਸੰਤਾਲੀ ਤੋਂ ਮਿਲਣ ਤੋਂ ਕੁਝ ਮਹੀਨੇ ਬਾਅਦ, ਕਹਿਣ ਦਾ ਭਾਵ ਕਿ ਉੱਨੀ ਸੌ ਸੰਤਾਲੀ ਦੇ ਵਿੱਚ ਹੀ ਸ਼ੁਰੂ ਹੋ ਗਿਆ। ਖੈਰ, ਅੱਜ ਦੇ ਇਸ ਐਪੀਸੋਡ ਦੇ ਵਿੱਚ ਲੈ ਕੇ ਹਾਜ਼ਰ ਹਾਂ ਭਾਰਤ ਪਾਕਿਸਤਾਨ ਜੰਗਾਂ ਦਾ ਇਤਿਹਾਸ, ਕਿਹੜੇ ਕਿਹੜੇ ਕਾਰਨ ਹੁਣ ਤੱਕ ਬਣਦੇ ਗਏ। ਅਜਿਹੇ ਮਿਸ਼ਨ ਲਈ, ਅਜਿਹੇ ਪ੍ਰੋਗਰਾਮ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਮੈਗਜ਼ੀਨ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ, ਉੱਘੇ ਇਤਿਹਾਸਕਾਰ ਤੇ ਵੱਡੇ ਲੇਖਕ professor doctor Bhagwant Singh ji. So doctor ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਜਿਵੇਂ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਭਾਰਤ ਪਾਕਿਸਤਾਨ ਕਦੇ ਇੱਕ ਮੁਲਕ ਸੀਗਾ, ਗੋਰਿਆਂ ਨੇ ਜਦੋਂ ਦੇਸ਼ ਛੱਡਿਆ ਆਜ਼ਾਦੀ ਤੋਂ ਬਾਅਦ ਤਾਂ ਜਾਂਦੇ ਹੋਏ ਇੱਕ ਕਾਲੀ ਕਰਤੂਤ ਕਰ ਗਏ, ਦੀਵਾਰ ਖੜੀ ਕਰ ਦਿੱਤੀ ਗਈ, ਸਰਹੱਦ ਕਾਇਮ ਕਰ ਦਿੱਤੀ ਗਈ। ਫਿਰ ਸਰਹੱਦ ਦੇ ਦੁਆਲੇ ਫੌਜੀ ਤਣਾਅ ਬਣਿਆ, ਦੋਨੇ ਮੁਲਕ ਸ਼ਰੀਕ ਬਣੇ, ਉੱਚੀਆਂ ਦੀਵਾਰਾਂ ਹੋਣ ਲੱਗੀਆਂ ਤੇ ਜੰਗਾਂ ਯੁੱਧਾਂ ਦਾ ਮਾਹੌਲ ਸਿਰਜ ਕੇ, ਕਹਿਣ ਦਾ ਭਾਵ ਕਿ ਸਿਰਜ ਕੇ ਸਾਡੇ ਸਾਹਮਣੇ ਆਉਣ ਲੱਗ ਪਿਆ। ਦੇਸ਼ ਦੀ ਵੰਡ ਤੋਂ ਬਾਅਦ ਸੰਤਾਲੀ ਤੋਂ ਤੁਰੰਤ ਬਾਅਦ ਹੀ ਜਿਹੜੀ ਕਸ਼ਮੀਰ ਦੀ ਜੰਗ ਪਹਿਲੀ ਦੋਨਾਂ ਮੁਲਕਾਂ ਦੇ ਵਿੱਚ ਦਰਮਿਆਨ ਹੋਈ, ਕੀ ਕਾਰਨ ਬਣੇ ਉਸ ਜੰਗ ਦੇ ਵਿੱਚ ਤੇ ਓਵਰਆਲ ਹੁਣ ਤੱਕ, ਕਹਿਣ ਦਾ ਭਾਵ ਕਿ ਆਪਰੇਸ਼ਨ ਸਿੰਦੂਰ ਤੱਕ ਦੀ ਕਹਾਣੀ, ਡਾਕਟਰ ਸਾਹਿਬ ਕਿਵੇਂ ਦੇਖਦੇ ਹੋ ਅਜਿਹੇ ਸਾਰੇ ਮਾਹੌਲ ਨੂੰ, ਕਹਿਣ ਦਾ ਭਾਵ ਕਿ ਕਸ਼ਮੀਰ ਤੋਂ ਲੈ ਕੇ ਹੁਣ ਤੱਕ ਆਪਰੇਸ਼ਨ ਸਿੰਦੂਰ ਤੱਕ? ਜੀ ਡਾਕਟਰ ਸਾਹਿਬ।
ਦੇਖੋ ਭਿੰਡਰ ਸਾਹਿਬ, ਜਿਹੜਾ ਕਸ਼ਮੀਰ ਹੈ, ਕਸ਼ਮੀਰ ਸਾਡਾ ਭਾਰਤ ਦਾ ਤਾਜ ਹੈ, ਸਿਰ ਹੈ। ਜੇ ਭਾਰਤ ਦਾ ਦੇਖਿਆ ਜਾਵੇ, ਲੰਬੇ ਸਮੇਂ ਤੋਂ ਕਸ਼ਮੀਰ ਦਾ ਬੜੇ ਵੱਡੀ ਇੰਪੋਰਟੈਂਸ ਰਹੀ ਹੈ ਭਾਰਤੀ ਇਤਿਹਾਸ ਦੇ ਵਿੱਚ, ਭਾਰਤੀ ਸੱਭਿਆਚਾਰ ਦੇ ਵਿੱਚ, ਤੇ ਕਸ਼ਮੀਰ ਨੂੰ ਦੁਨੀਆ ਦਾ ਸਵਰਗ ਕਿਹਾ ਜਾਂਦਾ ਹੈ। ਇਸ ਨੂੰ ਸਭ ਤੋਂ ਵੱਧ ਜਿਹੜੀ ਪ੍ਰਸਿੱਧੀ ਬਖਸ਼ੀ ਗਈ ਸੀ ਮੁਗਲ ਕਾਲ ਦੇ ਦੌਰਾਨ, ਇਹਨੂੰ ਕਸ਼ਮੀਰ ਨੂੰ ਬਹੁਤ ਜ਼ਿਆਦਾ ਪ੍ਰਸਿੱਧੀ ਬਖਸ਼ੀ ਗਈ। ਬਾਦਸ਼ਾਹ ਜਹਾਂਗੀਰ ਨੇ ਨੇ ਇੱਥੇ ਬਹੁਤ ਬਾਗ, ਬਗੀਚੇ, ਫੁਆਰੇ ਤੇ ਬਹੁਤ ਕੁਛ ਇਹਨੇ ਲਵਾਇਆ, ਤੇ ਕਸ਼ਮੀਰ ਦੀ ਜਿਹੜੀ ਸੁੰਦਰ ਵਾਦੀਆਂ ਸੀ ਉਹਦੇ ਵਿੱਚ ਦੂਰੋਂ ਦੂਰੋਂ ਦੁਨੀਆ ਭਰ ਦੇ ਯਾਤਰੀ ਅਤੇ ਹੋਰ ਲੋਕ ਹੁੰਮ ਹੁਮਾ ਕੇ ਪਹੁੰਚਦੇ ਸਨ। ਤੇ ਨਾਲ ਦੀ ਨਾਲ ਕਸ਼ਮੀਰ ਦੇ ਵਿੱਚ ਜਿਹੜਾ ਕਸ਼ਮੀਰ ਦਾ ਵਾਤਾਵਰਨ ਹੈ, ਉੱਥੇ ਦੇ ਕੁਦਰਤੀ ਸਰੋਤ, ਕੁਦਰਤੀ ਪਦਾਰਥ ਅਤੇ ਉੱਥੋਂ ਦੀ ਸ਼ਿਲਪਕਾਰੀ, ਦਸਤਕਾਰੀ ਉਹ ਵੀ ਦੁਨੀਆ ਭਰ ਦੇ ਵਿੱਚ ਮੰਨੀ ਜਾਂਦੀ ਸੀ। ਤੇ ਇੱਥੋਂ ਦੇ ਗਲੀਚੇ ਤੇ ਸ਼ਾਲ ਦੁਨੀਆ ਦੇ ਹਰੇਕ ਕੋਨੇ ਦੇ ਵਿੱਚ ਜਾਂਦੇ ਸੀ ਤੇ ਬਹੁਤ ਵੱਡੀ ਮੰਗ ਸੀ ਤੇ ਬਹੁਤ ਵੱਡੀ ਮੰਡੀ ਵੀ ਸੀ, ਤੇ ਇਸ ਕਰਕੇ ਇੱਥੇ ਵਪਾਰੀ ਕਾਫਲੇ ਵੀ ਪਹੁੰਚਦੇ ਰਹਿੰਦੇ ਸਨ।
ਹੂੰ ਜੀ।
ਤੇ ਕਸ਼ਮੀਰ ਨੂੰ ਮਤਲਬ ਕਸ਼ਮੀਰ ਦੀ ਜਿਹੜੀ ਅਮੀਰੀ ਸੀ, ਕਸ਼ਮੀਰ ਦਾ ਬਹੁਤ ਵੱਡਾ ਜਿਹੜਾ ਪ੍ਰਭਾਵ ਦੇਖ ਦੇਖਿਆ ਜਾਵੇ ਤਾਂ ਇਹ ਸਾਰੇ ਪਿਛਲੇ ਸਮੇਂ ਤੋਂ ਚੱਲਦਾ ਰਿਹਾ। ਇਹੋ ਕਾਰਨ ਹੈ ਕਿ ਜਦੋਂ ਮੁਗਲ ਸਲਤਨਤ ਦਾ ਪਤਨ ਹੋਣ ਲੱਗਿਆ ਤਾਂ ਦੁਰਾਨੀਆਂ ਨੇ, ਅਹਿਮਦ ਸ਼ਾਹ ਅਬਦਾਲੀ ਨੇ ਹਿੰਦੁਸਤਾਨ ਤੇ ਹਮਲੇ ਕਰਨੇ ਸ਼ੁਰੂ ਕੀਤੇ ਤੇ ਉਸ ਤੋਂ ਬਾਅਦ ਇਹ ਅਫਗਾਨਾਂ ਦੇ ਕਬਜ਼ੇ ਦੇ ਵਿੱਚ ਕਸ਼ਮੀਰ ਚਲਿਆ ਗਿਆ। ਕਸ਼ਮੀਰ ਉਹਨਾਂ ਨੇ ਆਪਣਾ ਇੱਕ ਵੱਖਰਾ ਸੂਬਾ ਬਣਾ ਕੇ ਇਹਦੇ ਉੱਪਰ ਰਾਜ ਕਰਦੇ ਰਹੇ। ਤੇ ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਸਿੱਖਾਂ ਨੂੰ ਜਥੇਬੰਦ ਕਰਕੇ ਆਪਣਾ ਰਾਜ ਸਥਾਪਿਤ ਕੀਤਾ ਤਾਂ ਉਸਨੇ ਕਸ਼ਮੀਰ ਨੂੰ ਦੁਰਾਨੀਆਂ ਤੋਂ ਜਿੱਤਿਆ ਤੇ ਦੁਰਾਨੀਆਂ ਤੇ ਖਾਸ ਤੌਰ ਤੇ ਬਾਰਕਜ਼ਈ ਜਿਹੜੇ ਹੈਗੇ ਸੀਗੇ ਅਫਗਾਨ ਕਬੀਲਾ, ਉਹਨਾਂ ਦੇ ਕਬਜ਼ੇ ਦੇ ਵਿੱਚ ਸੀਗਾ ਉਸ ਵੇਲੇ। ਤੇ ਮਹਾਰਾਜਾ ਰਣਜੀਤ ਸਿੰਘ ਨੇ ਤਿੰਨ ਜੁਲਾਈ ਅਠਾਰਾਂ ਸੌ ਉੱਨੀ ਨੂੰ ਕਸ਼ਮੀਰ ਨੂੰ ਜਿੱਤ ਕੇ ਆਪਣਾ ਇੱਕ ਸੂਬਾ ਬਣਾਇਆ, ਜਿਹੜਾ ਕਿ ਉਹ ਤੇ ਰਾਜ ਦੇ ਅਧੀਨ ਲੰਬਾ ਸਮਾਂ ਰਿਹਾ। ਜਿਉਂ ਹੀ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੁੰਦੀ ਹੈ ਤੇ ਲਾਹੌਰ ਦਰਬਾਰ ਦੀ ਖਾਨਾ ਜੰਗੀ ਹੁੰਦੀ ਹੈ ਅਤੇ ਗਦਾਰਾਂ ਦੇ ਵੱਲੋਂ ਗਦਾਰੀਆਂ ਕਰਨ ਦੇ ਨਾਲ ਸਿੱਖਾਂ ਦੀ ਅੰਗਰੇਜ਼ਾਂ ਦੇ ਨਾਲ ਲੜਾਈ ਹੁੰਦੀ ਹੈ। ਅਠਾਰਾਂ ਸੌ ਪੰਤਾਲੀ ਤੇ ਛਿਆਲੀ ਦੇ ਵਿੱਚ ਜਿਹੜੀਆਂ ਮੁੱਦਕੀ ਫਤਿਹ ਅਹ ਮੁੱਦਕੀ ਫਿਰੋਜ਼ ਸ਼ਾਹ ਅਤੇ ਸਭਰਾਵਾਂ ਦੀਆਂ ਜਿਹੜੀਆਂ ਲੜਾਈਆਂ ਹੋਈਆਂ ਨੇ, ਉਹਨਾਂ ਦੇ ਵਿੱਚ ਖਾਲਸਾ ਫੌਜ ਦੇ ਗਦਾਰ ਜਰਨੈਲਾਂ ਨੇ, ਗਦਾਰ ਲੀਡਰਾਂ ਨੇ ਗਦਾਰੀਆਂ ਕਰਕੇ ਖਾਲਸਾ ਫੌਜ ਨੂੰ ਹਰਾ ਦਿੱਤਾ ਤੇ ਇਸ ਦੇ ਇਵਜ਼ ਦੇ ਵਿੱਚੋਂ ਉਹਨਾਂ ਨੇ ਆਪਣੇ ਆਪਣੇ ਫਾਇਦੇ ਖੱਟੇ, ਜਿਹੜਾ ਸਭ ਤੋਂ ਵੱਧ ਫਾਇਦਾ ਗੁਲਾਬ ਸਿੰਘ ਡੋਗਰਾ, ਜਿਹੜਾ ਕਿ ਲਾਹੌਰ ਦਰਬਾਰ ਦਾ ਬਹੁਤ ਵੱਡਾ ਦਰਬਾਰੀ ਸੀ, ਮਹਾਰਾਜਾ ਰਣਜੀਤ ਸਿੰਘ ਦਾ ਵਿਸ਼ਵਾਸ ਪਾਤਰ ਵੀ ਰਿਹਾ ਸੀਗਾ, ਤੇ ਉਸਨੇ ਵੀ ਇਸ ਲੁੱਟ ਦੇ ਵਿੱਚੋਂ ਆਪਣੇ ਹੱਥ ਰੰਗੇ। ਉਹਨੇ ਕਸ਼ਮੀਰ ਨੂੰ ਅੰਗਰੇਜ਼ਾਂ ਤੋਂ ਡੇਢ ਕਰੋੜ ਦੇ ਵਿੱਚ ਖਰੀਦਿਆ, ਕਿਉਂਕਿ ਅੰਗਰੇਜ਼ਾਂ ਨੇ ਇਸ ਲੜਾਈ ਦੇ, ਇਸ ਯੁੱਧ ਦੇ ਤਵਾਨ ਵਜੋਂ ਖਾਲਸਾ ਦਰਬਾਰ ਦੇ ਉੱਪਰ ਇਹ ਖਰਚਾ ਪਾਇਆ ਗਿਆ ਸੀ ਤੇ ਖਜ਼ਾਨੇ ਖਾਲੀ ਹੋਣ ਦੇ ਕਾਰਨ, ਕਿਉਂਕਿ ਗੁਲਾਬ ਸਿੰਘ ਵੱਡੇ ਉੱਚੇ ਰੁਤਬੇ ਤੇ ਰਿਹਾ ਸੀ, ਖਾਲਸਾ ਰਾਜ ਦੇ ਖਜ਼ਾਨੇ ਨੂੰ ਹੀ ਲੈ ਕੇ ਉਹਨੇ ਡੇਢ ਕਰੋੜ ਰੁਪਈਆ ਦੇ ਕੇ ਕਸ਼ਮੀਰ ਨੂੰ ਆਪਣਾ ਵੱਖਰਾ ਸੂਬਾ ਬਣਾਇਆ, ਵੱਖਰੇ ਆਪਣੀ ਰਿਆਸਤ ਬਣਾਈ ਤੇ ਜਿਹਦੇ ਵਿੱਚ ਉਹ ਆਪਣਾ ਰਾਜ ਕਰਨ ਲੱਗਿਆ ਤੇ ਜਿਹਦੀ ਪ੍ਰਭੂ ਸੱਤਾ ਤਾਂ ਨਹੀਂ ਸੀ, ਪ੍ਰਭੂ ਸੱਤਾ ਅੰਗਰੇਜ਼ਾਂ ਦੇ ਪਾਸ ਸੀ, ਤੇ ਪਰੰਤੂ ਉਹ ਇੱਕ ਵੱਖਰਾ ਰਾਜ ਕਾਇਮ ਕਰਨ ਦੇ ਵਿੱਚ ਸਾਬਤ ਹੋ ਗਿਆ। ਤੇ ਜਿਉਂ ਹੀ ਅੰਗਰੇਜ਼ਾਂ ਨੇ ਸਿੱਖ ਰਾਜ ਨੂੰ ਕਮਜ਼ੋਰ ਕੀਤਾ ਤਾਂ ਉਹਨਾਂ ਨੇ ਕਈ ਪੱਖਾਂ ਦੇ ਉੱਪਰ ਕਾਰਜ ਕਰਦੇ ਰਹੇ ਸਿੱਖ ਰਾਜ ਨੂੰ ਲੁੱਟਣ ਦੇ ਲਈ। ਬੇਸ਼ੱਕ ਉਹਨਾਂ ਨੇ ਸੰਧੀਆਂ ਕੀਤੀਆਂ ਸਨ ਕਿ ਮਹਾਰਾਜਾ ਦਲੀਪ ਸਿੰਘ ਦੇ ਨਾਬਾਲਗ ਹੋਣ ਤੱਕ ਉਹ ਇੱਥੇ ਰਹਿਣਗੇ ਤੇ ਇਸ ਤੋਂ ਬਾਅਦ ਇਹਨਾਂ ਨੂੰ ਪੂਰੇ ਇਖਤਿਆਰਾਤ ਦੇ ਜਾਣਗੇ, ਪਰੰਤੂ ਉਹਨਾਂ ਨੇ ਖਾਲਸਾ ਰਾਜ ਦੇ ਖਜ਼ਾਨੇ ਨੂੰ ਲੁੱਟਣ ਦੇ ਨਾਲ ਨਾਲ ਹੋਰ ਹਰ ਤਰ੍ਹਾਂ ਦੀਆਂ ਵੀ ਜ਼ਿਆਦਤੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਜਿਹਦੇ ਤੋਂ ਸਿੱਖਾਂ ਦੀ ਔਰ ਅੰਗਰੇਜ਼ਾਂ ਦੀਆਂ ਫੇਰ ਦੂਸਰੀਆਂ ਲੜਾਈ ਹੋਈ, ਜਿਹਦੀ ਸਭ ਤੋਂ ਸਿਖਰ ਤੇਰਾਂ ਫਰਵਰੀ ਅਠਾਰਾਂ ਸੌ ਉਣੰਜਾ ਦੀ ਚੇਲਿਆਂਵਾਲੀ ਦੀ ਜਿਹੜੀ ਲੜਾਈ ਸੀ, ਜਿਹਦੇ ਵਿੱਚ ਸਿੱਖਾਂ ਦੀ ਫੌਜ ਨੇ, ਖਾਸ ਤੌਰ ਤੇ ਪੰਜਾਬੀ ਫੌਜ ਨੂੰ ਕਿਹਾ ਜਾ ਸਕਦਾ, ਉਹਦੇ ਵਿੱਚ ਹਿੰਦੂ ਵੀ ਸਨ, ਮੁਸਲਮਾਨ ਵੀ ਸਨ, ਸਿੱਖ ਵੀ ਸਨ, ਅਫਗਾਨ ਵੀ ਸਨ। ਉਹਨਾਂ ਨੇ ਲਹੂ ਬੀਟਵੀਂ ਲੜਾਈ ਦੇ ਵਿੱਚ ਅੰਗਰੇਜ਼ਾਂ ਨੂੰ ਅਜਿਹੇ ਚਣੇ ਚਬਾਏ ਕਿ ਅੰਗਰੇਜ਼ਾਂ ਨੇ ਇੱਕ ਨੀਤੀ ਬਣਾ ਲਈ ਕਿ ਅਸੀਂ ਇਸ ਨੂੰ ਪੰਜਾਬੀਆਂ ਨੂੰ ਕਿਸ ਤਰ੍ਹਾਂ ਸਬਕ ਸਿਖਾਉਣਾ, ਕਿਉਂਕਿ ਉਹਨਾਂ ਨੂੰ ਪੰਜਾਬੀਆਂ ਦੇ ਜਿਹੜੀ ਉੱਦਮੀ ਹੋਣ ਦਾ, ਉਹਨਾਂ ਦੇ ਬਹਾਦਰ ਹੋਣ ਦਾ ਇਲਮ ਹੋ ਚੁੱਕਿਆ ਸੀ। ਉਹਨਾਂ ਨੇ ਆਪਣੀ ਲੰਮੀ ਇੱਕ ਪਾਲਿਸੀ ਬਣਾ ਕੇ Punjab ਨੂੰ ਬਰਬਾਦ ਕਰਨ ਦੇ ਲਈ ਇਸ ਤਰ੍ਹਾਂ ਦੀਆਂ ਉਹਨਾਂ ਨੇ ਨੀਤੀਆਂ ਬਣਾਈਆਂ ਤੇ ਇਹਦੇ ਵਿੱਚ ਉਹਨਾਂ ਨੇ Punjab ਦੇ ਵਿੱਚ ਫਿਰਕਾ ਪ੍ਰਸਤੀ ਦੇ ਬੀਜ ਵੀ ਬੀਜੇ ਤੇ ਉਹਨਾਂ ਨੂੰ ਲੜਾਇਆ ਤੇ Punjab ਰਾਜ ਨੂੰ ਪੂਰੀ ਤਰ੍ਹਾਂ ਹੜੱਪ ਕਰ ਲਿਆ। ਤੇ ਇਸੇ ਦੇ ਇਵਜ਼ ਦੇ ਵਿੱਚ ਜਿਹੜਾ ਕਿ ਬਾਅਦ ਦੇ ਵਿੱਚ ਦੋ ਕੌਮਾਂ ਦਾ ਸਿਧਾਂਤ ਉਹਨਾਂ ਨੇ ਪੇਸ਼ ਕਰਕੇ ਕਮਿਊਨਲ ਅਵਾਰਡ ਦੇ ਤਹਿਤ ਹਿੰਦੁਸਤਾਨ ਤੇ ਪਾਕਿਸਤਾਨ ਦੀ ਵੰਡ ਕੀਤੀ, ਜਿਹਦੇ ਵਿੱਚ ਮੁਸਲਮ ਬਹੁਗਿਣਤੀ ਦੇ ਖਿੱਤੇ ਨੂੰ ਪਾਕਿਸਤਾਨ ਵੱਲ ਬਣਾ ਦਿੱਤਾ ਤੇ ਬਾਕੀ ਹਿੰਦੁਸਤਾਨ ਰਹਿਣ ਦਿੱਤਾ। ਤੇ ਜਿਹੜੀਆਂ ਭਾਰਤ ਦੇ ਵਿੱਚ ਉਸ ਵੇਲੇ ਛੇ ਸੌ ਦੇ ਕਰੀਬ ਰਿਆਸਤਾਂ ਸਨ, ਉਹਨਾਂ ਨੂੰ ਉਹਨਾਂ ਨੇ ਇੱਕ ਇਹ ਅਜਿਹਾ ਹੋ ਦਿੱਤਾ ਕਿ ਉਹ ਚਾਹਣ ਤਾਂ ਹਿੰਦੁਸਤਾਨ ਨਾਲ ਰਹਿ ਰਲ ਸਕਦੇ ਨੇ, ਜੇ ਚਾਹਣ ਤਾਂ ਉਹ ਪਾਕਿਸਤਾਨ ਨਾਲ ਰਲ ਸਕਦੇ ਨੇ, ਜੇ ਚਾਹਣ ਤਾਂ ਉਹ ਆਪਣੇ ਆਪ ਦੇ ਵਿੱਚ ਆਜ਼ਾਦ ਵੀ ਰਹਿ ਸਕਦੇ ਨੇ। ਇਸ ਤਰ੍ਹਾਂ ਦਾ ਕਾਰਜ ਕਰਕੇ ਉਹਨਾਂ ਨੇ ਬਹੁਤ ਹੀ ਖਤਰਨਾਕ ਬੀਜ ਬੀਜ ਦਿੱਤੇ, ਜਿਹੜੇ ਕਿ ਸਾਡੇ ਹਾਕਮਾਂ ਨੂੰ ਸੰਭਾਲਣ ਦੇ ਵਿੱਚ ਬਹੁਤ ਸਮਾਂ ਲੱਗਿਆ ਤੇ ਜਿਹਦੇ ਨਾਲ ਐਨਰਜੀ ਵੀ ਵੇਸਟ ਹੋਈ। ਇਸੇ ਸੰਦਰਭ ਦੇ ਵਿੱਚ ਕਸ਼ਮੀਰ ਦਾ ਜਿਹੜਾ ਸਭ ਤੋਂ ਵੱਡੀ ਸਮੱਸਿਆ ਇਹ ਹੋਈ, ਕਿਉਂਕਿ ਕਸ਼ਮੀਰ ਦੇ ਵਿੱਚ ਬਹੁ ਗਿਣਤੀ ਮੁਹੰਮਦਨ ਦੀ ਸੀ ਤੇ ਹਰੀ ਸਿੰਘ ਜਿਹੜਾ ਮਹਾਰਾਜਾ ਹਰੀ ਸਿੰਘ ਸੀ, ਗੁਲਾਬ ਸਿੰਘ ਦਾ ਵੰਸ਼ਜ, ਉਹ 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 ਹਿੰਦੂ ਸੀ। ਇਸ ਕਰਕੇ ਉਦੋਂ ਜਦੋਂ ਪਾਕਿਸਤਾਨ ਬਣ ਗਿਆ ਤਾਂ ਉੱਧਰੋਂ ਪਾਕਿਸਤਾਨ ਦੀ ਸਰਕਾਰ ਨੇ ਜਾਂ ਪਾਕਿਸਤਾਨ ਦੀ ਫੌਜ ਨੇ ਜਾਂ ਨੀਤੀਆਂ ਐਸੀਆਂ ਬਣਾਈਆਂ, ਉਹਨਾਂ ਨੇ ਕਬੈਲੀਆਂ ਨੂੰ ਉਕਸਾ ਕੇ ਕਸ਼ਮੀਰ ਦੇ ਉੱਪਰ ਆਪਣਾ ਕਬਜ਼ਾ ਕਰਨ ਦੇ ਲਈ ਭੇਜ ਦਿੱਤਾ, ਜਿਹੜੇ ਕਿ ਕਬੈਲੀ ਬਹੁਤ ਅੱਗੇ ਵੱਧਦੇ ਵੱਧਦੇ ਮਤਲਬ ਬਹੁਤ ਵੱਡੇ ਹਿੱਸੇ ਦੇ ਉੱਪਰ ਉਹ ਕਾਬਜ਼ ਹੋ ਚੁੱਕੇ ਸਨ ਤੇ ਮਹਾਰਾਜਾ ਹਰੀ ਸਿੰਘ ਉਹਨਾਂ ਦਾ ਮੁਕਾਬਲਾ ਨਹੀਂ ਸੀ ਕਰ ਸਕਦਾ। ਤੇ ਉਹਨੇ, ਕਿਉਂਕਿ ਹਰੀ ਸਿੰਘ ਆਪਣੇ ਤੌਰ ਤੇ ਆਜ਼ਾਦ ਰਹਿਣਾ ਚਾਹੁੰਦਾ ਸੀ, ਪਰੰਤੂ ਉਹਦੇ ਪਾਸ ਸ਼ਕਤੀ ਨਹੀਂ ਸੀ। ਜਦੋਂ ਹੀ ਉਹਨੇ ਭਾਰਤੀ ਸਰਕਾਰ ਦੇ ਨਾਲ ਸੰਧੀ ਕੀਤੀ ਤਾਂ ਭਾਰਤ ਦੀਆਂ ਫੌਜਾਂ ਨੇ ਆਪਣਾ ਆਪਰੇਸ਼ਨ ਸ਼ੁਰੂ ਕੀਤਾ, ਜਿਹਦੇ ਵਿੱਚ ਸਭ ਤੋਂ ਵੱਡੀ ਜੇ ਆਪਾਂ ਅੱਜ ਵੀ ਦੇਖਿਆ ਜਾਵੇ ਤਾਂ ਉੱਥੇ ਜੰਮੂ ਕਸ਼ਮੀਰ ਦੇ ਵਿੱਚ ਬ੍ਰਿਗੇਡੀਅਰ ਪ੍ਰੀਤਮ ਸਿੰਘ, ਜਿਨ੍ਹਾਂ ਨੇ ਆਪਣੀ ਜਾਨ ਹੂਲ ਕੇ ਇਹ ਉਹਨਾਂ ਕਬੈਲੀਆਂ ਨੂੰ ਨੱਥ ਪਾਈ ਸੀ ਤੇ ਬਹੁਤ ਹੀ ਉਹਨਾਂ ਨੇ ਕਸ਼ਮੀਰ ਨੂੰ ਬਚਾਇਆ ਸੀ। ਉਹਨਾਂ ਨੂੰ ਅੱਜ ਵੀ ਸ਼ੇਰ ਬੱਚਾ ਕਹਿ ਕੇ ਯਾਦ ਕੀਤਾ ਜਾਂਦਾ, ਜਿਨ੍ਹਾਂ ਦਾ ਪਿਛਲੇ ਸਮੇਂ ਦੇ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਖ ਅਜਾਇਬ ਘਰ ਦੇ ਵਿੱਚ ਚਿੱਤਰ ਵੀ ਲਾਇਆ ਗਿਆ।
ਹੂੰ ਜੀ।
ਇਸ ਤਰ੍ਹਾਂ ਦੀ ਜਿਹੜੀ ਵੱਡੀਆਂ ਕਾਰਜ ਹੋਏ ਨੇ, ਇਹ ਇਹ ਇਸ ਤਰ੍ਹਾਂ ਦੀਆਂ ਭੁੱਲਾਂ ਦਾ ਹੋਣ ਦੇ ਕਾਰਨ ਕਬੈਲੀਆਂ ਨੇ ਬਹੁਤ ਜ਼ਿਆਦਾ ਅੱਗੇ ਵੱਧ ਚੁੱਕੇ ਸਨ। ਅਠਾਰਾਂ ਉੱਨੀ ਸੌ ਸੰਤਾਲੀ ਦੇ ਵਿੱਚ ਅਕਤੂਬਰ ਦੇ ਵਿੱਚ ਉਹਨਾਂ ਨੇ ਇਸ ਤਰ੍ਹਾਂ ਦਾ ਬਲਬਾ ਸ਼ੁਰੂ ਕੀਤਾ ਤੇ ਇਹ ਉੱਨੀ ਸੌ ਉਣੰਜਾ ਤੱਕ ਚੱਲਦਾ ਰਿਹਾ। ਤੇ ਜਿਉਂ ਹੀ ਮਾਮਲਾ ਯੂਐਨਓ ਦੇ ਵਿੱਚ ਗਿਆ ਤਾਂ ਵੱਡੀਆਂ ਸ਼ਕਤੀਆਂ ਨੇ ਵਿੱਚ ਪੈ ਕੇ ਇਸ ਤਰ੍ਹਾਂ ਦਾ ਫੈਸਲਾ ਕਰਾਇਆ ਕਿ ਲਾਈਨ ਆਫ ਕੰਟਰੋਲ ਬਣਾ ਲਈ ਜਾਵੇ ਜਿੱਥੇ ਜਿੱਥੇ ਕਬਜ਼ਾ, ਤੇ ਇਹਦੇ ਵਿੱਚ ਇਸ ਦੇ ਨਾਲ ਕਸ਼ਮੀਰ ਦੀ ਵੰਡ ਹੋ ਗਈ ਤੇ ਜਿਹੜਾ ਕਿ ਪਾਕਿਸਤਾਨ ਵਾਲੇ ਪਾਸੇ ਗਿਆ ਉਹ ਮਕਬੂਜ਼ਾ ਕਸ਼ਮੀਰ ਬਣ ਗਿਆ ਜਾਂ ਪੀਓਕੇ ਬਣ ਗਿਆ ਤੇ ਦੂਸਰੇ ਪਾਸੇ ਭਾਰਤ ਦੇ ਵੱਲ ਕਸ਼ਮੀਰ ਪ੍ਰਾਂਤ ਰਿਹਾ। ਪਰੰਤੂ ਇੱਥੇ ਤੱਕ ਵੀ ਗੱਲ ਜੇ ਖੜੀ ਰਹਿੰਦੀ ਫਿਰ ਵੀ ਠੀਕ ਸੀ, ਪਰੰਤੂ ਕਿਉਂਕਿ ਅੰਗਰੇਜ਼ਾਂ ਦੀ ਨੀਤੀ ਅਜਿਹੀ ਛੱਡ ਕੇ ਗਏ ਸਨ, ਅਜਿਹੀ ਕੁਟਲ ਨੀਤੀ ਸੀ ਤੇ ਜਿਹਨੇ ਇਸ ਖਿੱਤੇ ਦੇ ਵਿੱਚ ਇੱਕ ਬਦਅਮਨੀ ਪੈਦਾ ਕਰਨੀ ਸੀ, ਇਹ ਬਦਅਮਨੀ ਪੈਦਾ ਹੁੰਦੀ ਰਹੀ ਪਾਕਿਸਤਾਨ ਦੀ ਸਰਕਾਰ ਵੱਲੋਂ ਜਾਂ ਫੌਜਾਂ ਵੱਲੋਂ।
ਹੂੰ
ਇਸ ਤਰ੍ਹਾਂ ਦੀ ਨੀਤੀ ਹੋਈ ਕਿ ਉਹਨਾਂ ਨੇ ਕਸ਼ਮੀਰ ਦੇ ਵਿੱਚ ਫਿਰ ਘੁਸਪੈਠ ਜਾਰੀ ਕਰਨੀ ਸ਼ੁਰੂ ਕਰ ਦਿੱਤੀ ਤੇ ਇਸ ਦੇ ਤਹਿਤ ਜਿਵੇਂ ਕਿ ਉਹਨਾਂ ਨੇ ਇੱਕ ਆਪਰੇਸ਼ਨ ਬਣਾਇਆ, ਆਪਰੇਸ਼ਨ ਜਿਬਰਾਲਟਰ ਦੇ ਤਹਿਤ ਉਹਨਾਂ ਨੇ ਕਸ਼ਮੀਰ ਦੇ ਵਿੱਚ ਹਫੜਾ ਦਫੜੀ ਪੈਦਾ ਕਰਨਾ, ਕਸ਼ਮੀਰ ਦੇ ਵਿੱਚ ਅਰਾਜਕਤਾ ਫੈਲਾਉਣੀ, ਕਸ਼ਮੀਰ ਦੇ ਵਿੱਚ ਤੋੜ ਭੰਨ ਭੰਨ ਦੀਆਂ ਕਾਰਵਾਈਆਂ ਸ਼ੁਰੂ ਕਰਨੀਆਂ ਸ਼ੁਰੂ ਕੀਤੀਆਂ ਤੇ ਜਿਸ ਦੇ ਬਾਰੇ ਉਹਨਾਂ ਨੇ ਅਗਸਤ ਉੱਨੀ ਸੌ ਪੈਂਹਠ ਦੇ ਵਿੱਚ ਇਸ ਤਰ੍ਹਾਂ ਦੀ ਵੱਡੇ ਪੱਧਰ ਦੇ ਉੱਪਰ ਕਾਰਵਾਈ ਕਸ਼ਮੀਰ ਦੇ ਵਿੱਚ ਕੀਤੀ।
ਜੀ ਹੂੰ
ਇਸ ਨੂੰ ਰੋਕਣ ਦੇ ਲਈ ਭਾਰਤ ਸਰਕਾਰ ਵੱਲੋਂ, ਭਾਰਤੀ ਫੌਜਾਂ ਵੱਲੋਂ ਸਤੰਬਰ ਉੱਨੀ ਸੌ ਪੈਂਹਠ ਦੇ ਵਿੱਚ ਵੱਡੀ ਜੰਗ ਹੋਈ, ਜਿਹੜੀ ਕਿ ਜਿਹਦੇ ਵਿੱਚੋਂ ਉਹਨਾਂ ਨੇ ਭਾਰਤ ਸਰਕਾਰ ਦੀਆਂ, ਭਾਰਤ ਦੀਆਂ ਫੌਜਾਂ ਨੇ ਪਾਕਿਸਤਾਨ ਨੂੰ ਬਹੁਤ ਵੱਡੀ ਸ਼ਿਕਸਤ ਦਿੱਤੀ ਤੇ ਪਰ ਵੱਡੀਆਂ ਤਾਕਤਾਂ ਅਮਰੀਕਾ ਅਤੇ ਸੋਵੀਅਤ ਯੂਨੀਅਨ ਨੇ ਵਿੱਚ ਪੈ ਕੇ ਇਹ ਯੁੱਧਬੰਦੀ ਕਰਾਈ ਗਈ, ਜਿਸ ਦੇ ਨਾਲ ਇਸ ਤੋਂ ਬਾਅਦ ਤਾਸ਼ਕੰਦ ਸਮਝੌਤਾ ਹੋਇਆ, ਜਿੱਥੇ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਗਏ, ਸ਼੍ਰੀ ਲਾਲ ਬਹਾਦਰ ਸ਼ਾਸਤਰੀ ਜੀ ਗਏ ਸਨ, ਉੱਥੇ ਸਮਝੌਤਾ ਹੋਇਆ। ਤਾਸ਼ਕੰਦ ਸੋਵੀਅਤ ਯੂਨੀਅਨ ਦੇ ਵਿੱਚ ਉਸ ਵੇਲੇ ਸਮਝੌਤਾ ਕਰਾਇਆ ਗਿਆ ਤੇ ਇਹ ਇਹ ਮਾਮਲਾ ਇਸੇ ਤਰ੍ਹਾਂ ਹੀ ਲਟਕਦਾ ਰਿਹਾ, ਕਿਉਂਕਿ ਕਸ਼ਮੀਰ ਜਿਹੜਾ ਹਿੰਦੁਸਤਾਨ ਦਾ ਬਹੁਤ ਖੁਸ਼ਹਾਲ ਭਾਗ, ਹਿੰਦੁਸਤਾਨ ਦਾ ਇੱਕ ਖੂਬਸੂਰਤ ਦੇ ਪ੍ਰਾਂਤ, ਇਹਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਹੁੰਦੀਆਂ ਰਹੀਆਂ, ਕਿਉਂਕਿ ਉਹ ਵੱਡੀਆਂ ਜਿਹੜੀਆਂ ਤਾਕਤਾਂ ਨੇ, ਕੌਮਾਂਤਰੀ ਤਾਕਤਾਂ ਨੇ ਜਿਹੜੀਆਂ, ਜਿਸ ਤਰ੍ਹਾਂ ਕਿ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਕਿ ਅੰਗਰੇਜ਼ਾਂ ਨੇ ਇੱਕ ਪਾਲਿਸੀ ਹੀ ਇਸ ਤਰ੍ਹਾਂ ਨੀਤੀ ਬਣਾ ਦਿੱਤੀ ਸੀ, ਜਿਸ ਨੀਤੀ ਨੂੰ ਬਾਅਦ ਦੇ ਵਿੱਚ ਵੀ ਚਾਹੇ ਉਹ ਅਮਰੀਕਾ ਸੀ, ਕਿਉਂਕਿ ਵੱਡੀ ਜਿਹੜੀ ਸਾਮਰਾਜੀ ਸ਼ਕਤੀ ਅਮਰੀਕਾ ਬਣ ਗਈ ਸੀ, ਉਹਨਾਂ ਨੇ ਵੀ ਉਸੇ ਨੀਤੀ ਨੂੰ ਅਡਾਪਟ ਕੀਤਾ ਤੇ ਉਸ ਦੇ ਤਹਿਤ ਉਹ ਕਾਰਜ ਕਰਦੇ ਰਹੇ ਤੇ ਉਹ ਜਿਹੜੀ ਕਸ਼ਮੀਰ ਦਾ ਜਿਹੜਾ ਮਸਲਾ ਸੀਗਾ ਉਹ ਗੰਭੀਰ ਤੋਂ ਗੰਭੀਰ ਹੁੰਦਾ ਗਿਆ। ਪੰਜਾਬ ਉਸ ਦੇ ਵਿੱਚੋਂ
ਹੂੰ
ਬਹੁਤ ਜ਼ਿਆਦਾ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਉਤਪੰਨ ਹੁੰਦੀਆਂ ਰਹੀਆਂ, ਤੋੜ ਭੰਨ ਦੀਆਂ ਕਾਰਵਾਈਆਂ ਹੁੰਦੀਆਂ ਰਹੀਆਂ, ਬੜਾ ਕੁਝ ਹੁੰਦਾ ਰਿਹਾ। ਤੇ ਉੱਨੀ ਸੌ ਨੜਿਨਵੇਂ ਦੇ ਵਿੱਚ ਫਿਰ ਜਿਹੜਾ ਕਾਰਗਿਲ ਦਾ ਖੇਤਰ ਸੀਗਾ, ਕਾਰਗਿਲ ਦਾ ਜਿਹੜਾ ਭਾਰਤ ਦਾ ਇਲਾਕਾ ਸੀਗਾ, ਉਹਦੇ ਉੱਪਰ ਅਹ ਕਬਾਇਲੀਆਂ ਨੂੰ ਪਾਕਿਸਤਾਨੀ ਫੌਜਾਂ ਨੇ ਭੇਜ ਕੇ ਉਹਦੇ ਵਿੱਚ ਆਪਣੇ ਭੇਜ ਕੇ,
ਹੂੰ ਇਸ ਤੋਂ ਪਹਿਲਾਂ ਡਾਕਟਰ ਸਾਹਿਬ ਉੱਨੀ ਸੌ ਇਕਹੱਤਰ ਦੀ ਵੀ ਜੰਗ ਹੁੰਦੀ ਹੈ
ਹਾਂ, ਇਸ ਤੋਂ ਪਹਿਲਾਂ ਉੱਨੀ ਸੌ ਇਕਹੱਤਰ ਦੀ ਜੰਗ ਹੋਈ ਤੇ ਜਿਹੜੀ ਹਾਂ, ਇਹਦੇ ਵਿੱਚ ਜਿਹੜੀ ਉੱਨੀ ਸੌ ਇਕਹੱਤਰ ਦੀ ਜੰਗ ਦੇ ਵਿੱਚ ਵੀ ਇਹੋ ਇੱਕ ਮਲਾਲ ਸੀਗਾ ਭਾਰਤੀ ਭਾਰਤੀਆਂ ਦੇ ਵਿੱਚ ਵੀ, ਸਮੁੱਚੇ ਭਾਰਤੀਆਂ ਦੇ ਵਿੱਚ ਵੀ ਤੇ ਪਾਕਿਸਤਾਨ ਦੇ ਵਿੱਚ ਆਪਣੀਆਂ ਜਿਹੜੀਆਂ ਅੰਦਰੂਨੀ ਹਾਲਤਾਂ ਸੀ ਜਾਂ ਉਹਦਾ ਰਾਜਸੀ ਕਾਰਨ ਸੀ ਕਿ ਜਿਸ ਤਰ੍ਹਾਂ ਕਿ ਉਹਨਾਂ ਦੇ ਉੱਪਰ ਬੰਗਲਾ ਭਾਸ਼ਾ ਬੰਗਲਾ ਭਾਸ਼ਾ ਨੂੰ ਨਕਾਰ ਕੇ ਉਹਨਾਂ ਦੇ ਉੱਪਰ ਉਰਦੂ ਠੋਸਿਆ ਗਿਆ।
ਭਾਰਤ ਪਾਕਿਸਤਾਨ ਦੀ ਜੰਗ। ਹੂੰ
ਇਸ ਕਰਕੇ ਪੂਰਬੀ ਪਾਕਿਸਤਾਨ ਤੇ ਪੱਛਮੀ ਪਾਕਿਸਤਾਨ ਦੇ ਵਿੱਚ ਕਾਫੀ ਵੱਡਾ ਜਿਹੜਾ ਵਖਰੇਵਾਂ ਪਿਆ। ਤੇ ਜਦੋਂ ਸ਼ੇਖ ਮੁਜੀਬੁਰ ਰਹਿਮਾਨ ਦੀ ਦੀ ਪਾਰਟੀ ਵੱਧ ਵੋਟਾਂ ਨਾਲ ਜਿੱਤੀ, ਪਰੰਤੂ ਉਹਨਾਂ ਨੂੰ ਪੱਛਮੀ ਪਾਕਿਸਤਾਨ ਵਾਲਿਆਂ ਨੇ ਸਵੀਕਾਰ ਨਹੀਂ ਕੀਤਾ ਤੇ ਉਹਨਾਂ ਨੂੰ ਕੈਦ ਕਰ ਲਿਆ।
ਹੂੰ
ਤੇ ਇਹਦੇ ਵਿੱਚ ਸ਼ੇਖ ਮੁਜੀਬੁਰ ਰਹਿਮਾਨ ਦੀ ਪਾਰਟੀ ਦੇ ਮੁਕਤੀ ਵਾਹਿਨੀ ਬਣਾ ਕੇ ਆਪਣੀ ਆਜ਼ਾਦੀ ਦੇ ਲਈ ਸੰਘਰਸ਼ ਕੀਤਾ ਤੇ ਹਿੰਦੁਸਤਾਨ ਦੀ ਸਰਕਾਰ ਨੇ, ਹਿੰਦੁਸਤਾਨ ਦੀ ਫੌਜ ਨੇ ਬਹੁਤ ਵੱਡੇ ਪੱਧਰ ਦੇ ਉੱਪਰ ਵੱਡੇ ਆਪਰੇਸ਼ਨ ਕਰਕੇ ਇਸ ਲੜਾਈ ਦੇ ਵਿੱਚ ਆਪਣੀ ਸਫਲਤਾ ਹਾਸਲ ਕੀਤੀ। ਇੱਕ ਲੱਖ ਦੇ ਕਰੀਬ ਪਾਕਿਸਤਾਨ ਦੀਆਂ ਫੌਜਾਂ ਜਨਰਲ ਕੇ ਨਿਆਜੀ ਦੀ ਅਗਵਾਈ ਦੇ ਹੇਠ ਉਹਨਾਂ ਨੇ ਭਾਰਤੀ ਜਰਨੈਲ
ਹੂੰ ਹੂੰ
ਜਨਰਲ ਜਗਜੀਤ ਸਿੰਘ ਅਰੋੜਾ ਦੇ ਸਾਹਮਣੇ ਸਰੈਂਡਰ ਕੀਤਾ। ਇਹ ਜਿਹੜਾ ਕਿ ਉਸ ਵੇਲੇ ਦਾ ਸਭ ਤੋਂ ਵੱਡਾ ਸਰੈਂਡਰ ਸੀ ਦੁਨੀਆ ਭਰ ਦੇ ਵਿੱਚ। ਇਹ ਦੇਖਣ ਵਾਲੀ ਗੱਲ ਸੀ ਕਿ ਤੇ ਇੰਨੀ ਵੱਡੀ ਗਿਣਤੀ ਦੇ ਵਿੱਚ ਫੌਜਾਂ ਨੇ ਆਤਮ ਸਮਰਪਣ ਕੀਤਾ ਸੀ।
ਹੂੰ ਜੀ।
ਤੇ
ਕਹਿੰਦਾ ਭਾਵ ਡਾਕਟਰ ਸਾਹਿਬ, ਜਿਹੜੀ ਪਹਿਲੀ ਭਾਰਤ ਪਾਕਿਸਤਾਨ ਦਰਮਿਆਨ ਜੰਗ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਕਸ਼ਮੀਰ ਦੇ ਮੁੱਦੇ ਉੱਤੇ ਹੁੰਦੀ ਹੈ, ਉੱਨੀ ਸੌ ਉਣੰਜਾ ਤੱਕ ਉਹ ਚੱਲਦੀ ਹੈ, ਜਿਹਦੇ ਵਿੱਚੋਂ ਇੱਕ ਮਕਬੂਜ਼ਾ ਕਸ਼ਮੀਰ ਦਾ ਰੇੜਕਾ ਨਵਾਂ ਉਪਜ ਉਪਜ ਕੇ ਸਾਹਮਣੇ ਆਉਂਦਾ।
ਹੂੰ
ਤੇ ਕਹਿੰਦਾ ਭਾਵ ਕਿ ਜਿਹੜੇ ਦਵੱਲੇ ਮੁਲਕ ਵਿੱਚ ਪੈਂਦੇ ਹੈ, ਉਸ ਵੇਲੇ ਸੋਵੀਅਤ ਸੰਘ, ਅਮਰੀਕਾ, ਹੋਰ ਮੁਲਕ ਪਏ, ਤਾਂ ਇਹ ਦੋਨਾਂ ਮੁਲਕਾਂ ਦੇ ਵਿੱਚ ਜੰਗ ਖਤਮ ਹੋਈ, ਸਮਝੌਤਾ ਹੁੰਦਾ। ਮਕਬੂਜ਼ਾ ਕਸ਼ਮੀਰ ਦਾ ਮਾਮਲਾ ਇੱਕ ਨਵਾਂ ਰੇੜਕਾ ਬਣ ਕੇ ਸਾਹਮਣੇ ਆਇਆ। ਤੇ ਕਹਿੰਦਾ ਭਾਵ ਕਿ ਉਹ ਏਰੀਆ ਇੱਕ ਵੇਲੇ ਇੱਕ ਤਰ੍ਹਾਂ ਕਹਿ ਸਕਦੇ ਹਾਂ ਕਿ ਭਾਰਤ ਤੋਂ ਖੁੱਸ ਗਿਆ। ਤੇ ਫਿਰ ਭਾਰਤ ਨੇ ਜਿਵੇਂ ਅਗਲਾ ਬਦਲਾ ਲਿਆ ਉੱਨੀ ਸੌ ਇਕਹੱਤਰ ਦੇ ਵਿੱਚ, ਪਾਕਿਸਤਾਨ ਦਾ ਜਿਹੜਾ ਹਿੱਸਾ ਸੀਗਾ ਬੰਗਲਾਦੇਸ਼ ਵਾਲਾ, ਉਹ ਇੱਕ ਆਜ਼ਾਦ ਮੁਲਕ ਵਜੋਂ ਦੁਨੀਆ ਦੇ ਵਿੱਚ ਸਾਹਮਣੇ ਆਇਆ। ਵੱਡੇ ਪੱਧਰ ਉੱਤੇ ਉਸ ਜੰਗ ਦੇ ਵਿੱਚ ਭਾਰਤ ਦੀ ਦਲੇਰੀ ਤੇ ਬਹਾਦਰੀ ਦੀ ਦੁਨੀਆ ਭਰ ਦੇ ਵਿੱਚ ਚਰਚਾ ਹੋਈ। ਡਾਕਟਰ ਸਾਹਿਬ, ਇਹ ਕਹਾਣੀ ਇੱਥੇ ਖਤਮ ਨਹੀਂ ਹੋਈ। ਭਾਰਤ ਪਾਕਿਸਤਾਨ ਦਰਮਿਆਨ ਅੱਗੇ ਕਿਹੜੇ ਕਿਹੜੇ ਜਿਹੜੇ ਯੁੱਧ ਹੋਏ, ਕਿਹੜੇ ਕਿਹੜੇ ਉਹਨਾਂ ਦੇ ਕਾਰਨ ਬਣੇ? ਜੀ।
ਨਿਰਸੰਦੇਹ ਭਾਰਤ ਦੇ ਵਿੱਚ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਸ਼ਾਂਤੀ ਸਥਾਪਿਤ ਕਰਨ ਦੇ ਲਈ ਬੜੇ ਯਤਨ ਵੀ ਹੁੰਦੇ ਰਹੇ, ਲਗਾਤਾਰ ਯਤਨ ਹੁੰਦੇ ਰਹੇ। ਸਮਝੌਤਾ ਐਕਸਪ੍ਰੈਸ ਚਲਾਈ ਗਈ, ਬੱਸ ਦਾ ਸਫ਼ਰ ਵੀ ਚਲਾਇਆ ਗਿਆ ਤੇ ਆਪਸੀ ਵਪਾਰ ਦੇ ਲਈ ਵੀ ਕੁਛ ਖੁੱਲ੍ਹਾਂ ਦਿੱਤੀਆਂ ਗਈਆਂ, ਪਰੰਤੂ ਆਪਸੀ ਜਿਸ ਤਰ੍ਹਾਂ ਦਾ ਤਣਾਅ ਹੈ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਵੜਿਆ ਹੋਇਆ ਸੀ ਕਿ ਸਾਡਾ ਦੇਸ਼ ਦੀ ਬੰਗਲਾਦੇਸ਼ ਨੂੰ ਕਿਵੇਂ ਬਣਾਇਆ ਗਿਆ, ਤੋੜਿਆ ਗਿਆ, ਤੇ ਭਾਰਤੀਆਂ ਦੇ ਮਨਾਂ ਦੇ ਵਿੱਚ ਲਾਜ਼ਮੀ ਸੀਗਾ ਕਿ ਸਾਡਾ ਜਿਹੜਾ ਸਵਰਗ ਹੈ ਕਸ਼ਮੀਰ ਦੇ ਉੱਪਰ ਇਹਨਾਂ ਨੇ ਕਬਜ਼ਾ ਕਰ ਰੱਖਿਆ ਹੈਗਾ। ਇਸ ਤਰ੍ਹਾਂ ਦੀ ਜਿਹੜੀ ਇੱਕ ਦਿਲਾਂ ਦੇ ਵਿੱਚ ਦਰਾਰ ਪੈ ਚੁੱਕੀ ਸੀ, ਇਹ ਲਗਾਤਾਰ ਅੱਗੇ ਵਧਦੀ ਗਈ ਤੇ ਇਹਨੂੰ ਹਵਾ ਉਦੋਂ ਮਿਲੀ ਜਦ ਕਿ ਅਹ,
ਹੂੰ
ਉਸ ਸਮੇਂ ਦੇ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਜੀ ਨੇ ਇਸ ਮਾਮਲੇ ਨੂੰ ਸ਼ਾਂਤੀਪੂਰਵਕ ਢੰਗ ਨਾਲ ਅੱਗੇ ਵਧਾਉਣ ਦੇ ਲਈ ਉਹਨਾਂ ਨੇ ਸਮਝ ਬੱਸ ਸਰਵਿਸ ਸ਼ੁਰੂ ਕਰਨ ਦੇ ਲਈ ਅੱਗੇ ਇਸ ਤਰ੍ਹਾਂ ਦੇ ਯਤਨ ਕੀਤੇ, ਪਰੰਤੂ ਉਸੇ ਵੇਲੇ ਪਾਕਿਸਤਾਨ ਦੀ ਜਿਹੜੀ ਅੰਦਰਲੀ ਫੌਜ ਦੀ ਅੰਦਰ ਲੈ ਕੇ ਜਿਹੜੀ ਕੰਟਰਾਡਿਕਸ਼ਨ ਸੀ, ਉਹ ਚੱਲਦੀ ਰਾਤ ਸੀ ਲੀਡਰਸ਼ਿਪ ਦੇ ਨਾਲ ਫੌਜ ਵੱਲੋਂ, ਉਹਨਾਂ ਨੇ ਕਾਰਗਿਲ ਦੇ ਵਿੱਚ, ਕਾਰਗਿਲ ਦੇ ਖੇਤਰ ਦੇ ਵਿੱਚ, ਕਾਰਗਿਲ ਪਹਾੜੀਆਂ ਦੇ ਵਿੱਚ ਇਸ ਤਰ੍ਹਾਂ ਦੀ ਘੁਸਪੈਠ ਕਰਾਈ ਕਿ ਉਹਨਾਂ ਨੇ ਭਾਰਤੀ ਇਲਾਕੇ ਦੇ ਵਿੱਚ ਬਹੁਤ ਦੂਰ ਤੱਕ ਆਪਣਾ ਕਬਜ਼ਾ ਕਰ ਲਿਆ।
ਅਮਨ ਯਾਤਰਾ ਹੂੰ
ਜਦੋਂ ਜਿਸ ਨੂੰ ਖਦੇੜਨ ਦੇ ਲਈ ਭਾਰਤ ਨੇ ਆਪਣਾ ਜਿਹੜਾ ਵੱਖਰਾ ਅਭਿਆਨ ਚਲਾਇਆ, ਜਿਹੜਾ ਕਿ ਮਈ ਦੇ ਵਿੱਚੋਂ ਸ਼ੁਰੂ ਹੋ ਕੇ ਜੁਲਾਈ ਤੱਕ, ਇਹ ਵੀਹ ਜੁਲਾਈ ਨੂੰ ਖਤਮ ਕਰ ਦਿੱਤਾ, ਜਦੋਂ ਭਾਰਤ ਨੇ
ਉੱਨੀ ਸੌ ਨੜਿਨਵੇਂ ਦੇ ਵਿੱਚ।
ਜਦੋਂ ਉਹਨਾਂ ਨੇ ਕਾਰਗਿਲ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ।
ਹਾਂ, ਇਹਦਾ ਨਾਂ ਸ਼ਾਇਦ ਭਾਰਤ ਵੱਲੋਂ ਆਪਰੇਸ਼ਨ ਜਿਹੜਾ ਨਾਂ ਦਿੱਤਾ ਜਾਂਦਾ ਹੈ ਆਪਰੇਸ਼ਨ ਕੋਡ ਵਿਜੇ ਸੀਗਾ ਜੀ।
ਹਾਂਜੀ, ਇਸੇ ਇਸ ਦਿਨ ਨੂੰ ਵੱਡੇ ਪੱਧਰ ਦੇ ਉੱਪਰ ਭਾਰਤ ਦੇ ਵਿੱਚ ਮਨਾਇਆ ਵੀ ਜਾਂਦਾ, ਕਾਰਗਿਲ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ, ਜਿਸ ਦੇ ਵਿੱਚ ਸਾਡੇ ਜਵਾਨਾਂ ਦੀਆਂ ਬੜੀਆਂ ਵੱਡੀਆਂ ਕੁਰਬਾਨੀਆਂ ਦੇਣੀਆਂ ਪਈਆਂ, ਅਫਸਰਾਂ ਦੀਆਂ, ਫੌਜੀ ਅਫਸਰਾਂ ਦੀਆਂ ਬੜੀਆਂ ਵੱਡੀਆਂ ਕੁਰਬਾਨੀਆਂ ਹੋਈਆਂ ਸੀ।
ਹੂੰ ਵਿਜੇ ਦਿਵਸ। ਹੂੰ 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 ਡਾਕਟਰ ਸਾਹਿਬ, ਇਹ ਦੋਨਾਂ ਮੁਲਕਾਂ ਦੇ ਵਿੱਚ ਜ਼ਮੀਨੀ ਖਿੱਤੇ ਨੂੰ ਲੈ ਕੇ ਵਾਦ ਵਿਵਾਦ ਤਾਂ ਜਿੱਥੇ ਹੈ ਹੈ, ਉੱਥੇ ਪਾਕਿਸਤਾਨ ਦੇ ਵਿੱਚ ਫੌਜ ਤੇ ਰਾਜਸੀ ਪੱਧਰ ਦਾ ਜਿਹੜਾ ਸਮਤੋਲ ਉਸ ਕਦਰ ਹਾਲੇ ਤਾਈਂ ਨਹੀਂ ਬੈਠਿਆ ਲੋਕਤੰਤਰ ਦੇ ਲਿਹਾਜ਼ ਤੋਂ, ਜਿਹਦੀ ਵਜ੍ਹਾ ਇਹ ਮਾਮਲਾ ਜਿਹੜਾ ਹੈ ਉਹ ਕਿਸੇ ਤਨ ਪੱਤਨ ਨਹੀਂ ਲੱਗ ਰਿਹਾ ਤੇ ਮਾਹੌਲ ਜਿਹੜਾ ਉਹ ਜੰਗ ਵੱਲ ਹੋ ਨਿਬੜਦਾ।
ਉਹਨੂੰ ਬੜੀ ਵੱਡੇ ਅਹੁਦੇ ਤੇ ਯਾਦ।
ਇਸ ਤੋਂ ਬਾਅਦ ਫਿਰ ਜਿਹੜਾ ਉੜੀ ਵਾਲਾ ਮਾਹੌਲ ਜਾਂ ਪੁਲਵਾਮਾ, ਇਹ ਕਿਵੇਂ ਕਿਵੇਂ ਵਾਪਰੇ ਜੀ?
ਭਿੰਡਰ ਸਾਹਿਬ, ਬੇਸ਼ੱਕ ਛੱਬੀ ਜੁਲਾਈ ਉੱਨੀ ਸੌ ਨੜਿਨਵੇਂ ਨੂੰ ਭਾਰਤ ਨੇ ਇੱਕ ਤਰਫਾ ਤੌਰ ਤੇ ਆਪਣੀ ਸ਼ਾਂਤੀ ਬਹਾਲ ਕਰ ਦਿੱਤੀ, ਕਾਰਗਿਲ ਨੂੰ ਸਥਾਪਿਤ ਪ੍ਰਾਪਤ ਕਰਕੇ ਆਪਣਾ ਉਹ ਝੰਡਾ ਗੱਡ ਦਿੱਤਾ, ਪਰੰਤੂ ਪਾਕਿਸਤਾਨ ਦੇ ਵੱਲੋਂ ਫਿਰ ਵੀ ਸ਼ਰਾਰਤਾਂ ਹੁੰਦੀਆਂ ਰਹੀਆਂ।
ਹੂੰ ਜੀ
ਉਹਨਾਂ ਨੇ ਉੜੀ ਦੇ ਵਿੱਚ ਫੌਜੀ ਅੱਡੇ ਦੇ ਵਿੱਚ ਹਮਲਾ ਕਰਕੇ ਆਪਣੇ ਉਹਨਾਂ ਦੇ ਕੁਛ ਆਤੰਕੀਆਂ ਨੇ ਫੌਜੀ ਜਵਾਨਾਂ ਨੂੰ ਸ਼ਹੀਦ ਕਰ ਦਿੱਤਾ, ਜਿਹਦਾ ਬਦਲਾ ਭਾਰਤੀ ਫੌਜ ਨੇ ਵੀ ਆਪਣਾ ਇੱਕ ਸਰਜੀਕਲ ਆਪਰੇਸ਼ਨ ਕਰਕੇ ਉਹਨਾਂ ਨੂੰ ਮਾਰਿਆ ਤੇ ਆਪਣੇ ਆਪ ਨੂੰ ਜਿਹੜੀ ਹੈਗੀ ਆਪਣੀ ਸ਼ਕਤੀ ਨੂੰ ਦਿਖਾਇਆ ਗਿਆ।
ਹੂੰ
ਇਸ ਤਰ੍ਹਾਂ ਦਾ ਹੁੰਦਾ ਰਿਹਾ। ਉਸ ਤੋਂ ਬਾਅਦ ਪੁਲਵਾਮਾ ਦੇ ਵਿੱਚ ਫਰਵਰੀ ਦੋ ਹਜ਼ਾਰ ਉੱਨੀ ਦੇ ਵਿੱਚ ਸੀ ਆਰ ਪੀ ਐਫ ਦੇ ਛਿਆਲੀ ਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ, ਜਿਹਦਾ ਬਦਲਾ ਵੀ ਭਾਰਤ ਸਰਕਾਰ ਨੇ, ਭਾਰਤੀ ਫੌਜ ਨੇ ਤੇ ਭਾਰਤ ਦੀ ਏਅਰ ਫੋਰਸ ਨੇ ਲਿਆ ਤੇ ਉੱਥੇ ਹਵਾਈ ਜਹਾਜ਼ਾਂ ਦੀ ਵਰਤੋਂ ਕਰਕੇ ਸਟ੍ਰਾਈਕ ਕਰਕੇ ਉਹਨਾਂ ਦੇ ਅੱਡਿਆਂ ਨੂੰ ਤਬਾਹ ਕੀਤਾ ਗਿਆ। ਇਹ ਪਹਿਲੀ ਵਾਰ ਸੀ ਉੱਨੀ ਸੌ ਇਕਹੱਤਰ ਤੋਂ ਬਾਅਦ ਜਿੱਥੇ ਕਿ ਭਾਰਤੀ ਏਅਰ ਫੋਰਸ ਦੇ ਜਹਾਜ਼ਾਂ ਨੇ, ਏਅਰ ਫੋਰਸ ਦੇ ਜਵਾਨਾਂ ਨੇ ਸ਼ਮੂਲੀਅਤ ਕੀਤੀ ਤੇ ਇਸ ਦੇ ਤਰ੍ਹਾਂ ਆਪਣੀ ਸ਼ਕਤੀ ਦਾ ਪ੍ਰਦਰਸ਼ਨ ਕੀਤਾ।
ਹੂੰ ਕਹਿਣ ਦਾ ਭਾਵ ਕਿ ਪਾਕਿਸਤਾਨ ਦੇ ਕਬਜ਼ੇ 'ਚ ਜਾ ਕੇ ਹਵਾਈ ਹਮਲੇ, ਏਅਰ ਸਟ੍ਰਾਈਕ ਭਾਰਤ ਨੇ ਉੱਨੀ ਇਹ ਜਿਹੜਾ ਮਾਮਲਾ ਤੁਸੀਂ ਦੱਸ ਰਹੇ ਉਦੋਂ ਪਹਿਲੀ ਵਾਰ ਹੋਇਆ ਉੱਨੀ ਸੌ ਇਕਹੱਤਰ ਤੋਂ ਬਾਅਦ।
ਹਾਂਜੀ, ਤੇ ਉੱਨੀ ਸੌ ਇਕਹੱਤਰ ਤੋਂ ਬਾਅਦ ਇਸ ਤਰ੍ਹਾਂ ਭਾਰਤੀ ਜਿਹੜੇ ਹਵਾਈ ਫੌਜ ਨੇ।
ਹੂੰ ਹੁਣ ਫਿਰ ਜਿਹੜਾ ਸਿੰਦੂਰ ਆਪਰੇਸ਼ਨ ਹੈ ਡਾਕਟਰ ਸਾਹਿਬ, ਪਹਿਲਗਾਮ ਦੀ ਘਟਨਾ ਤੋਂ ਬਾਅਦ ਤੇਰਾਂ ਦਿਨਾਂ ਬਾਅਦ, ਚੌਦਾਂ ਦਿਨਾਂ ਬਾਅਦ ਇਹ ਮਾਮਲਾ ਸਾਹਮਣੇ ਆਇਆ, ਸਿੰਦੂਰ ਆਪਰੇਸ਼ਨ, ਜਿਹਨੂੰ Bharat ਨੇ ਸਿੰਦੂਰ ਆਪਰੇਸ਼ਨ ਦਾ ਨਾਂ ਦਿੱਤਾ। ਲੰਘੀ ਰਾਤ ਉਹ ਉਹਦਾ ਅੰਜਾਮ ਸਾਹਮਣੇ ਆਇਆ। ਵੱਡੇ ਪੱਧਰ ਉੱਤੇ ਦੁਨੀਆ ਭਰ ਦੇ ਵਿੱਚ ਹੋਣ ਵਾਲੇ ਮਾਹੌਲ ਦੀ, ਹੋਣ ਵਾਲੇ ਜੰਗ ਦੀ ਕਹਿਣ ਦਾ ਭਾਵ ਚਰਚਾ ਹੈ। ਕਿਵੇਂ ਦੇਖਦੇ ਹੋ ਪਹਿਲਗਾਮ ਤੋਂ ਲੈ ਕੇ ਵਿੱਚ ਤੇਰਾਂ ਦਿਨ ਦਾ ਵਕਫਾ ਤੇ ਫਿਰ Bharat ਵੱਲੋਂ ਫਿਰ ਜਿਹੜਾ ਏਅਰ ਸਟ੍ਰਾਈਕ ਪਾਕਿਸਤਾਨ ਦੇ ਖਿੱਤੇ ਵੱਲ? ਜੀ
ਭਿੰਡਰ ਸਾਹਿਬ, ਦੇਖੋ, ਜਦੋਂ ਪਹਿਲਗਾਮ ਦੇ ਵਿੱਚ ਇਸ ਤਰ੍ਹਾਂ ਦਾ
ਹੂੰ
ਕਾਰਵਾਈ ਕੀਤੀ ਗਈ ਤਾਂ ਭਾਰਤੀ ਭਾਰਤੀ ਲੀਡਰਸ਼ਿਪ ਅਤੇ ਭਾਰਤੀ ਸੈਨਾ ਨੇ ਪੂਰੀ ਤਰ੍ਹਾਂ ਦੀ ਆਪਣੀ ਇੱਕ ਰਣਨੀਤੀ ਬਣਾਈ, ਇੱਕ ਸਟ੍ਰੈਟਜੀ ਬਣਾਈ।
ਜੀ ਹੂੰ
ਉਸ ਦੇ ਤਹਿਤ ਬਾਈ ਅਪ੍ਰੈਲ ਨੂੰ ਇਹ ਘਟਨਾ ਵਾਪਰੀ ਸੀ ਪਹਿਲਗਾਮ ਵਾਲੀ, ਤੇ ਛੇ ਔਰ ਸੱਤ ਦੀ ਦਰਮਿਆਨੀ ਰਾਤ ਨੂੰ ਭਾਰਤੀ ਹਵਾਈ ਸੈਨਾ ਨੇ ਪਾਕਿਸਤਾਨ ਦੇ ਖਿੱਤਿਆਂ ਦੇ ਵਿੱਚ ਜਿਹੜੇ ਨੌ ਜਗ੍ਹਾ ਦੇ ਉੱਪਰ ਜਿੱਥੇ ਕਿ ਆਤੰਕਵਾਦੀਆਂ ਦੇ ਅੱਡੇ ਚਲਾਏ ਜਾ ਰਹੇ ਸੀ, ਜਿੱਥੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਸੀ, ਉਹਨਾਂ ਦੇ ਉੱਪਰ ਏਅਰ ਸਟ੍ਰਾਈਕ ਕਰਕੇ ਉਹਨਾਂ ਨੂੰ ਤਹਿਸ ਨਹਿਸ ਕੀਤਾ। ਇਹ ਰਾਤ ਨੂੰ ਇੱਕ ਵੱਜ ਕੇ ਪੰਜ ਮਿੰਟ ਤੋਂ ਲੈ ਕੇ ਇੱਕ ਵੱਜ ਕੇ ਤੀਹ ਮਿੰਟ ਤੱਕ ਪੱਚੀ ਮਿੰਟਾਂ ਦੇ ਵਿੱਚ ਇਸ ਤਰ੍ਹਾਂ ਦਾ ਆਪਰੇਸ਼ਨ ਕਰਕੇ ਨੇ ਆਪਣੀ ਜਿਹੜੀ ਸਮਰੱਥਾ ਤੇ ਆਪਣੀ ਸ਼ਕਤੀ ਦਾ ਪ੍ਰਗਟਾਵਾ ਵੀ ਕੀਤਾ। ਜਿਸ ਤਰ੍ਹਾਂ ਕਿ ਭਾਰਤੀ ਫੌਜ ਦੇ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਦੇ ਵਿੱਚ ਭਾਰਤੀ ਫੌਜ ਦੀ ਕਰਨਲ ਕੁਰੈਸ਼ੀ ਨੇ ਬਰੀਫ ਕੀਤਾ ਕਿ ਇਹ ਸਿਰਫ ਆਤੰਕਵਾਦ ਦੇ ਵਿਰੁੱਧ ਹਮਲਾ ਕੀਤਾ ਗਿਆ, ਨਾ ਕਿ ਪਾਕਿਸਤਾਨ ਦੇ ਕਿਸੇ ਫੌਜੀ ਅੱਡੇ ਦੇ ਉੱਪਰ ਜਾਂ ਫੌਜੀ ਸਥਾਨ ਦੇ ਉੱਪਰ, ਨਾ ਕਿਸੇ ਪਬਲਿਕ ਪਲੇਸ ਦੇ ਉੱਪਰ ਇਸ ਤਰ੍ਹਾਂ ਦਾ ਹਮਲਾ ਨਹੀਂ ਹੋਇਆ ਜਿਹਦੇ ਵਿੱਚ ਕਿਸੇ ਜਨਤਕ ਵਿਅਕਤੀ ਦੀ ਮੌਤ ਜਾਂ ਆਮ ਸਧਾਰਨ ਜਾਂ ਸਿਵਲੀਅਨ ਦੀ ਕੋਈ ਉਹ ਨਹੀਂ ਸਾਡੇ ਆਇਆ, ਤੇ ਨਾ ਹੀ ਸਾਡੀ ਇਹ ਨੀਤੀ ਸੀ।
ਹੂੰ
ਉਹਨਾਂ ਨੇ ਇਹ ਵੀ ਬਰੀਫ ਕੀਤਾ ਕਿ ਇਹ ਇਹ ਤਾਂ ਇਹਨਾਂ ਦੇ ਉੱਪਰ ਹਮਲਾ ਕੀਤਾ ਗਿਆ, ਇਹਨਾਂ ਅੱਡਿਆਂ ਦੇ ਵਿੱਚੋਂ ਹੀ ਜਿਹੜੇ ਤਿਆਰ ਕੀਤੇ ਹੋਏ ਆਤੰਕਵਾਦੀਆਂ ਨੇ ਪੁਲਵਾਮਾ ਦੇ ਵਿੱਚ ਤੇ ਉਸ ਤੋਂ ਬਾਅਦ ਉੜੀ ਦੇ ਵਿੱਚ ਤੇ ਪਿਛਲੇ ਦੋ ਹਜ਼ਾਰ ਚੌਵੀ ਦੇ ਵਿੱਚ ਤੀਰਥ ਯਾਤਰੀਆਂ ਦੇ ਉੱਪਰ ਹਮਲੇ ਕੀਤੇ ਸੀ ਤੇ ਉਹਨਾਂ ਦੀਆਂ ਜਾਨਾਂ ਲਈਆਂ ਸੀ।
ਪਹਿਲਗਾਮ
ਤੇ ਇਹ ਇਹ ਉਹਨਾਂ ਨੇ ਪੂਰੀ ਡਿਟੇਲ ਦੇ ਨਾਲ ਦੱਸਿਆ ਕਿ ਇਹਦਾ ਮਕਸਦ ਇਹ ਸੀ ਕਿ ਆਤੰਕਵਾਦ ਨੂੰ ਖਤਮ ਕਰਨਾ ਤੇ ਉਸ ਦੇ ਪ੍ਰਤੀ ਜਿਹੜੀ ਭਾਰਤ ਸਰਕਾਰ ਦੀ ਜਾਂ ਦੁਨੀਆ ਦੀ ਵਿਸ਼ਵ ਦੀ ਇੱਕ ਨੀਤੀ ਹੈ ਉਹਦੇ ਤਹਿਤ ਇਹ ਕਾਰਜ ਕੀਤਾ ਗਿਆ।
ਹੂੰ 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 ਚਾਹੇ ਪਰ ਦੂਜੇ ਬੰਨੇ ਦੁਖਦਾਈ ਜਿਹੜੀ ਖਬਰ ਸਾਹਮਣੇ ਆ ਰਹੀ ਹੈ, Bharat ਦੇ ਆਪਰੇਸ਼ਨ ਤੋਂ ਬਾਅਦ ਜਿਹੜੀ ਪਾਕਿਸਤਾਨ ਵਾਲੇ ਪਾਸਿਓਂ ਫਾਇਰਿੰਗ ਹੋ ਰਹੀ ਹੈ, ਉਹ ਦਿਨ ਦੇ ਚੜ੍ਹਾਅ ਤੱਕ, ਸੂਰਜ ਚੜ੍ਹੇ ਤੱਕ ਜਾਰੀ ਰਹੀ। ਤੇ ਪੁੰਛ ਦੇ ਵਿੱਚ, ਪੁੰਛ ਖੇਤਰ ਦੇ ਵਿੱਚ ਗੁਰਦੁਆਰਾ ਸਾਹਿਬਾਨ ਉੱਤੇ ਵੀ ਇੱਕ ਹਮਲਾ ਸਾਹਮਣੇ ਆਇਆ, ਜਿਹਦੇ ਵਿੱਚ ਇੱਕ ਰਾਗੀ ਸਿੰਘ, ਕੁਝ ਹੋਰ ਜਿਹੜੇ ਉੱਥੋਂ ਦੇ ਵਸਿੰਦੇ, ਉਹ ਕਹਿੰਦਾ ਭਾਵ ਇਸ ਮਾਰ ਦੇ ਵਿੱਚ ਉਹ ਜਾਨਾਂ ਤੋਂ ਹੱਥ ਧੋ ਚੁੱਕੇ ਆ, ਸ਼ਹੀਦ ਹੋ ਚੁੱਕੇ ਆ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹੋ ਹੈ ਨਾ ਯੁੱਧ ਦਾ ਜਿਹੜਾ ਭਿਅੰਕਰ ਰੂਪ ਹੈ, ਬਹੁਤ ਮਾੜਾ ਰੂਪ ਹੈ, ਜਿਹੜਾ ਕਰੂਰ ਰੂਪ ਹੈ, ਉਹਨਾਂ ਨੂੰ ਕਿਸੇ ਧਰਮ ਨਾਲ, ਕਿਸੇ ਮਾਨਵਤਾ ਦੇ ਨਾਲ, ਕਿਸੇ ਮਨੁੱਖ ਦੇ ਨਾਲ ਕੋਈ ਲਗਾਓ ਨਹੀਂ।
ਹੂੰ
ਉਹਨਾਂ ਨੇ ਆਪਣਾ ਆਤੰਕ ਫੈਲਾਉਣਾ, ਆਪਣਾ ਕਰੂਰਤਾ ਦਾ ਚਿਹਰਾ ਦਾ ਪ੍ਰਗਟਾਵਾ ਕਰਨਾ। ਇਹ ਇਹ ਜਿਹੜਾ ਸਭ ਤੋਂ ਵੱਧ ਦੁਖਦਾਈ ਹੈ ਕਿ ਪੁੰਛ ਦੇ ਵਿੱਚ ਇਸ ਦੇ ਇਸ ਤਰ੍ਹਾਂ ਕੀਰਤਨ ਕਰਦੇ ਹੋਏ ਰਾਗੀ ਦੇ ਉੱਪਰ ਹਮਲਾ ਹੋ ਗਿਆ ਤੇ ਉਹਨਾਂ ਦੀ ਮੌਤ ਹੋਈ ਹੈ ਤੇ ਇਸ ਤਰ੍ਹਾਂ ਸ਼ਰਧਾਲੂਆਂ ਦੀ ਮੌਤ ਹੋਈ ਹੈ।
ਹੂੰ ਬਿਲਕੁਲ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਵੀ ਇਸ ਮਾਮਲੇ ਉੱਤੇ ਇੱਕ ਵੱਡਾ ਗੰਭੀਰ ਨੋਟਿਸ ਲਿਆ ਕਿ ਇਹ ਮਨੁੱਖਤਾ ਦਾ ਜਿਹੜਾ ਹੈ ਉਹ ਘਾਣ ਹੀ ਹੁੰਦਾ ਇਹਨਾਂ ਜੰਗਾਂ ਦੇ ਵਿੱਚ। ਖੈਰ ਡਾਕਟਰ ਸਾਹਿਬ, ਇਹਦਾ ਹੱਲ ਕੀ ਹੈ ਹੁਣ ਵਾਲੇ ਮਾਹੌਲ ਦੇ ਵਿੱਚ? ਪਿਛਲੇ ਸਮੇਂ ਮੁਲਕ ਵਿੱਚ ਪੈਂਦੇ ਗਏ ਇਹ ਮਾਮਲਾ, ਖੈਰ ਉੱਚ ਪੱਧਰੀ ਅਦਾਲਤਾਂ ਦੇ ਕੋਲ ਵੀ, ਇੰਟਰਨੈਸ਼ਨਲ ਲੈਵਲ ਦੀਆਂ, ਯੂ ਐਨ ਪੱਧਰ ਦੀਆਂ, ਇਹ ਕਿਵੇਂ ਹੱਲ ਹੋਣਾ ਹੋਣ ਵਾਲਾ ਜਿਹੜਾ ਮਾਹੌਲ ਹੈ, ਇਹ ਕਿਵੇਂ ਨਜਿੱਠਿਆ ਜਾ ਸਕਦਾ ਹੈ ਸ਼ਾਂਤੀਪੂਰਵਕ? ਕਿਉਂਕਿ ਜੰਗਾਂ ਯੁੱਧਾਂ ਨੇ ਤਾਂ ਜਿਹੜੇ ਹੋਏ ਵਿਕਾਸ ਨੂੰ ਉਹਨੂੰ ਵੀ ਵਿਨਾਸ਼ ਦੇ ਵਿੱਚ ਤਬਦੀਲ ਕਰਨਾ ਹੁੰਦਾ ਹੈ, ਪਰ ਅਮਨ ਤੇ ਸ਼ਾਂਤੀ ਦਾ ਪੈਗਾਮ ਵੀ ਕਿਤੇ ਨਾ ਕਿਤੇ ਇਨਸਾਨੀਅਤ ਲਈ ਮਨੁੱਖੀ ਵਿਹਾਰ ਦੇ ਵਿੱਚ ਇੱਕ ਮਹੱਤਵ ਰੱਖਦਾ ਹੈ। ਕਿਵੇਂ ਦੇਖਦੇ ਹੋ ਹੁਣ ਵਾਲਾ ਮਾਹੌਲ ਕਿਵੇਂ ਨਜਿੱਠਿਆ ਜਾ ਸਕਦਾ ਹੈ ਜੀ?
ਭਿੰਡਰ ਸਾਹਿਬ, ਦੇਖੋ, ਮਾਮਲਾ ਜੋ ਵੀ ਹੈ, ਕਿੰਨੀਆਂ ਵੀ ਲੜਾਈਆਂ ਹੋ ਜਾਣ, ਮਹਾਯੁੱਧ ਵੀ ਹੋ ਜਾਂਦੇ ਨੇ, ਉਸ ਤੋਂ ਬਾਅਦ ਵਾਰਤਾਲਾਪ ਦੇ ਨਾਲ ਹੀ ਮਸਲੇ ਹੱਲ ਹੁੰਦੇ ਨੇ ਤੇ ਮਨੁੱਖਤਾ ਦੀ ਭਲਾਈ ਦੇ ਵਿੱਚ ਵੀ ਇਹੋ ਹੀ ਹੈ ਕਿ ਵਾਰਤਾਲਾਪ ਦੇ ਨਾਲ ਹੀ ਮਾਮਲੇ ਹੱਲ ਹੋ ਜਾਣ।
ਹੂੰ
ਇਹ ਇਹ ਵੀ ਨਹੀਂ ਕਿਹਾ ਜਾ ਸਕਦਾ ਕਿ ਇਸ ਸੰਦਰਭ ਦੇ ਵਿੱਚ ਕੋਈ ਵਾਰਤਾਲਾਪ ਨਹੀਂ ਹੋਈ। ਜਿਵੇਂ ਕਿ ਆਪਾਂ ਪਹਿਲਾਂ ਦੱਸਿਆ ਕਿ ਜਦੋਂ ਸ਼੍ਰੀ ਅਟਲ ਅਟਲ ਬਿਹਾਰੀ ਵਾਜਪਾਈ ਜੀ ਪ੍ਰਧਾਨ ਮੰਤਰੀ ਸਨ ਤਾਂ ਉਹ ਖੁਦ ਲਾਹੌਰ ਗਏ ਸਨ ਬੱਸ ਲੈ ਕੇ, ਤੇ ਇਸ ਤੋਂ ਬਾਅਦ ਪਾਕਿਸਤਾਨ ਦੇ ਜਿਹੜੇ ਫੌਜੀ ਜਰਨੈਲ ਰਾਸ਼ਟਰਪਤੀ ਬਣਦੇ ਸਨ ਤੇ ਉਹ ਵੀ ਆਗਰਾ ਸਿਖਰ ਸੰਮੇਲਨ ਹੋਇਆ ਸੀ, ਬੇਸ਼ੱਕ ਉਹ ਫੇਲ ਹੋ ਗਿਆ ਸੀਗਾ। ਇਸ ਤਰ੍ਹਾਂ ਦੀ ਗੱਲਬਾਤ ਚੱਲਦੀ ਰਹੀ ਹੈ, ਪਰੰਤੂ ਉਹ ਅੱਗੇ ਨਹੀਂ ਵੱਧ ਸਕੀ, ਕਿਉਂਕਿ ਦੋਵਾਂ ਮੁਲਕਾਂ ਦਾ ਭਲਾ ਵੀ ਅਤੇ ਤਰੱਕੀ ਵੀ ਇਸੇ ਵਿੱਚ ਛੁਪੀ ਹੋਈ ਹੈ ਕਿ ਜੇਕਰ ਸ਼ਾਂਤੀ ਹੋਊਗੀ, ਬਾਰਡਰਾਂ ਦੇ ਉੱਪਰ ਸ਼ਾਂਤੀ ਹੋਊਗੀ ਤਾਂ ਮੁਲਕ ਤਰੱਕੀ ਕਰ ਸਕਦੇ ਨੇ। ਯੁੱਧ ਦੇ ਨਾਲ ਤਾਂ ਸਾਰੇ ਕਾਸੇ ਦੀ ਤਬਾਹੀ ਹੈ, ਨਾ ਹੀ ਵਿਕਾਸ ਹੋਣਾ, ਤੇ ਜਿਹੜੀ ਸ਼ਕਤੀ ਹੈ ਉਹ ਸਾਰੀ ਨਸ਼ਟ ਹੋਏਗੀ, ਮਾਨਵਤਾ ਦਾ ਵੀ ਖੂਨ ਡੁੱਲੇਗਾ ਔਰ ਜਿੰਨਾ ਵਿਕਾਸ ਹੋਇਆ ਹੋਇਆ ਉਹ ਵੀ ਤਹਿਸ ਨਹਿਸ ਹੋਏਗਾ ਤੇ ਅੱਗੇ ਵਾਸਤੇ ਅੱਗੇ ਵਧਣ ਦੀ ਕੋਈ ਸਾਹਮਣੇ ਨਹੀਂ ਆਏਗਾ, ਇਹਦੇ ਵਿੱਚੋਂ ਨਿਕਲਦਾ ਕੁਝ ਵੀ ਨਹੀਂ।
ਹੂੰ
ਪਰੰਤੂ ਕਿਉਂਕਿ ਸਮੱਸਿਆਵਾਂ ਅਜਿਹੀਆਂ ਬਣ ਚੁੱਕੀਆਂ ਨੇ, ਜਿਹੜਾ ਕਿ ਆਪਾਂ ਗੱਲ ਕਰ ਚੁੱਕੇ ਕਿ ਅੰਗਰੇਜ਼ਾਂ ਨੇ ਬੀਜ ਹੀ ਅਜਿਹੇ ਬੀਜ ਦਿੱਤੇ ਨੇ ਜਿਹੜਿਆਂ ਦਾ ਹੱਲ ਲੱਭਣਾ ਕਾਫੀ ਕਠਿਨ ਜਾਪ ਰਿਹਾ ਤੇ ਜਿਹੜਾ ਇੱਕ ਸਮੱਸਿਆ ਦਾ ਕਾਰਨ ਬਣ ਚੁੱਕਿਆ ਹੈ ਕਸ਼ਮੀਰ ਦਾ ਮਾਮਲਾ ਇਸ ਦੇ ਸੰਬੰਧ ਦੇ ਵਿੱਚ, ਕਿਉਂਕਿ ਬਾਰ-ਬਾਰ ਘਟਨਾਵਾਂ ਵਾਪਰ ਰਹੀਆਂ ਨੇ ਤੇ ਜਿਹੜੀਆਂ ਦੇ ਸੰਬੰਧ ਦੇ ਵਿੱਚ ਭਾਰਤ ਸਰਕਾਰ ਨੇ, ਆਪਣੀ ਭਾਰਤੀ ਫੌਜ ਨੇ ਜਿਸ ਤਰ੍ਹਾਂ ਕਿ ਆਪਰੇਸ਼ਨ ਸਿੰਦੂਰ ਸ਼ੁਰੂ ਕੀਤਾ ਕੀਤਾ ਹੈਗਾ ਤੇ ਉਹਨੂੰ ਨੇਪਰੇ ਚਾੜਿਆ, ਤੇ ਸਿੰਦੂਰ ਦਾ ਮਤਲਬ ਵੀ ਇੱਕ ਕਨਸੈਪਟ ਹੈਗਾ ਕਿ ਭਾਰਤੀ ਨਾਰੀ ਹੈ ਜਿਹੜੀ, ਉਹਦੀ ਮੰਗ ਦੇ ਵਿੱਚ ਜੋ ਸਿੰਦੂਰ ਪਾਇਆ ਜਾਂਦਾ, ਜਿਹੜੀ ਵਿਵਸਥਾ ਨਰਤੀ ਹੈ। ਹੁਣ ਕਿਉਂਕਿ ਸਿੰਦੂਰ ਉੱਤੇ ਵਿਵਸਥਾ ਨਾਰੀਆਂ ਦੇ ਸਾਹਮਣੇ ਉਹਨਾਂ ਦੇ ਪਤੀਆਂ ਨੂੰ ਕਤਲ ਕੀਤਾ ਗਿਆ ਤੇ ਉਹਨਾਂ ਦਾ ਸਿੰਦੂਰ ਦੇ ਵਿੱਚ ਦੀ ਜਿਹੜੀ ਜਿਸ ਤਰ੍ਹਾਂ ਕਿ ਸੰਧੂਰ ਦੀ ਕਸਮ ਖਾ ਕੇ ਜਾ ਕਿਹਾ ਜਾ ਸਕਦਾ, ਸਾਡੀ ਲੀਡਰਸ਼ਿਪ ਨੇ ਇਸ ਤਰ੍ਹਾਂ ਦਾ ਆਪਰੇਸ਼ਨ ਕੀਤਾ ਵੀ ਅਸੀਂ ਸੰਧੂਰ ਵਾਲੀਆਂ ਬੀਬੀਆਂ ਦਾ, ਜੋ ਭੈਣਾਂ ਨੇ, ਜਿਨ੍ਹਾਂ ਨੂੰ ਵਿਧਵਾਵਾਂ ਬਣਾਇਆ ਗਿਆ, ਉਹਨਾਂ ਦੀ ਉਹਨਾਂ ਦੇ ਪ੍ਰਤੀ ਇਨਸਾਫ ਦੇਣ ਦੇ ਲਈ ਅਸੀਂ ਵਚਨਬੱਧ ਹਾਂ।
ਜੀ। ਹੂੰ ਹੂੰ ਜੀ।
ਇਸ ਤਰ੍ਹਾਂ ਦਾ ਇਹ ਜਿਹੜਾ ਆਪਰੇਸ਼ਨ ਦਾ ਨਾਮ ਇਸ।
ਹੂੰ ਹੂੰ ਜੀ ਬਿਲਕੁਲ। ਖੈਰ, ਗੋਰੇ ਅੰਗਰੇਜ਼ਾਂ ਦੀ ਕਾਲੀ ਕਰਤੂਤ, ਵੰਡ ਦਿੱਤੀ ਧਰਤੀ ਤੇ ਵੰਡੇ ਗਏ ਜਿਹੜੇ ਮਨੁੱਖ, ਮਨੁੱਖਾਂ ਦੇ ਦਿਲ, ਮਨ। ਹੁਣ ਅੱਗੇ ਵੇਖਣਾ ਹੈ ਕਿ ਜਿਹੜੇ ਵੱਡੇ ਮੁਲਕ ਨੇ ਇਸ ਜਿਹੜੇ ਮਾਹੌਲ ਨੂੰ, ਭਾਰਤ ਪਾਕਿਸਤਾਨ ਦੇ ਬਣੇ ਮਾਹੌਲ ਨੂੰ ਕਿਵੇਂ ਦੇਖਣਗੇ। ਖਾਸ ਕਰਕੇ ਅਮਰੀਕਾ ਤੇ ਰਸ਼ੀਆ ਉੱਤੇ ਜ਼ਰੂਰ ਨਜ਼ਰਾਂ ਟਿਕੀਆਂ ਹੋਈਆਂ ਨੇ। ਮਾਮਲਾ ਅਗਲੇ ਸਮੇਂ ਕਿਸ ਪੱਧਰ ਦਾ ਰੁਖ ਕਰਦਾ ਹੈ, ਉਹ ਹੁਣ ਅੱਗੇ ਵੇਖਣ ਵਾਲੀ ਗੱਲ ਹੈ। ਖੈਰ, ਅੱਜ ਦੇ ਇਸ ਮਾਹੌਲ ਨੂੰ ਵਿਸਤਾਰ ਨਾਲ ਸਾਡੇ ਨਾਲ ਜਿਹੜਾ ਖੋਲ੍ਹਣ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਸਨ ਉੱਘੇ ਇਤਿਹਾਸਕਾਰ ਤੇ ਮੈਗਜ਼ੀਨ ਜਾਗੋ ਇੰਟਰਨੈਸ਼ਨਲ ਦੇ ਐਡੀਟਰ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ e-Mission Punjabi ਲਈ ਤੁਸੀਂ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ।
E-Mission Punjabi.